ਇੱਕ ਹੱਥ ਨਾਲ ਖੋਲ ਲੈਂਦੇ ਆ।
ਹਾਂ ਵੀਰ ਜੀ, ਆਪਣੀ ਫ਼ਤਿਹਗੜ ਸਾਹਿਬ ਦੀ ਤਿਆਰੀ ਹੋ ਰਹੀ ਹੈ। ਮੁੰਡੇ ਜੋਰਾਂ ਸ਼ੋਰਾਂ ਨਾਲ ਲੱਗੇ ਹੋਏ ਆ। ਪਹਿਲੋਂ ਇਸ਼ਾਰੇ ਪੁੱਠੇ ਕੱਸ ਬੈਠੇ ਸੀ, ਹੁਣ ਸਿੱਧੇ ਕੱਸਣ ਦਾ ਫਿਰ।
ਨਹੀਂ ਕੱਸੇ ਆ।
ਆਹ ਵੇਖੋ ਸਾਡਾ ਫੋਰਮੈਨ, ਇਹਨੇ ਕੱਸੇ ਸੀ ਜੀ ਪੁੱਠੇ।
ਹੋਰ ਮੈਂ ਖੜੇ ਦਾ ਯਾਰ।
ਉਹ ਕਿੱਥੇ ਪਈ ਚਾਬੀ?
ਫੇਰ ਬਣਾਣੀ ਜਿੱਦਣ।
ਹਾਂ ਵੇ ਇੱਥੇ ਬਈ।
ਕਿੱਥੇ?
ਲੁੱਕ ਚੈੱਕ ਕਰੋ ਟਰੈਕਟਰ ਦੀ ਲੁੱਕ। ਟਾਇਰ ਖੋਲਿਆ ਹੋਇਆ ਜੀ ਇੱਕ। ਮੁੰਡੇ ਲੱਗੇ ਹੋਏ ਆ ਜੋਰਾਂ ਸ਼ੋਰਾਂ ਨਾਲ।
ਇਹਨੂੰ ਕੀ ਕਰਨ ਲੱਗੇ ਇਸ਼ਾਰਿਆਂ ਨੂੰ?
ਸਿੱਧੇ ਕਰਾਏ ਆ, ਸਿੱਧੇ ਸਿੱਧੇ ਲਾਏ, ਸਿੱਧੇ ਕਰਾਏ।
ਬਾਬਾ ਸੋਢੀ ਜੀ।
ਇੱਧਰ ਹੀ ਮਾਰੇ, ਇੱਧਰ ਲਾਈ, ਇੱਧਰ ਇੱਧਰ ਲਾਈ।
ਹਾਂ ਵੇ ਆਪਣਾ ਫੋਰਮੈਨ, ਇਹਨੇ ਕੱਸੇ।
ਹਾਂ, ਕੌਣ?
ਤੇ ਥਾਰੋਂ ਦੀ ਚਾਬੀ। ਹਾਂ, ਇੱਧਰ ਹੀ ਚੜਾ ਖੋਲਣਾ ਕਰ।
ਗੱਡੀ ਖੜੀ।
ਇਹ ਹਵਾ ਪਹਿਲਾਂ ਮੈਂ ਸੋ ਥੱਲੇ
ਬੜੀ
ਤਾਂ ਨੂੰ ਤਾਂ ਕੋੜ ਫੇਰ ਤਾਂ ਹੀ ਖੁੱਲਣਾ ਤੇ।
ਬਾਬਾ ਚਾਰੇ ਪਾਸੇ ਘੁੰਮ।
ਬਾ ਖੁੱਲ ਗਏ ਨੇ ਆ ਗਾਇਸ, ਗੇਰਾਂ ਦੇ ਉਹ ਕਰਨ ਦੇ ਭੈਣ।
ਚੜਾ ਪਿੱਛਾ। ਰੈਂਚ
ਬੋਲੀ ਆ ਬਾਬਾ ਨਾਲ।
ਰੈਂਚ ਫਿਰ ਰੈਂਚ ਚੱਲ ਚਾਬੀ ਉੱਪਰ ਵੱਡੀ ਉਹ ਵਿੱਚ ਇਹਦੇ ਵਿੱਚ ਚੜਾਈਏ ਇਹਨੂੰ ਵੱਖਰਾ ਖੁੱਲਣਾ ਇਹਨੇ। ਢਿਊਰੀ ਨੀ ਨਾਲ ਖੁੱਲਣੀ, ਢਿਊਰੀ ਨਾਲ ਖੁੱਲਣ ਦੀ, ਇਹ ਨਹੀਂ ਖੁੱਲਣੀ ਚਾਹੀਦੀ।
ਤੇ ਵੀਰੇ ਬਾਅਦ ਚ ਫੇਰ ਕੱਸਾਂਗੇ।
ਚਾਚਾ ਫੇਰ ਤੂੰ ਕੱਸਣਾ ਵਾ, ਸੌਖਾ ਖੁੱਲੂਗਾ ਫੜੀਓ।
ਰੈਂਚ ਕਿੱਥੇ ਹੈ? ਰੈਂਚ ਰੁੰਚ ਨਹੀਂ ਹੈਗਾ ਕੋਹ ਮੇਰੇ ਹਿਸਾਬ ਨਾਲ।
ਆਵੇ ਚਾਬੀ ਬਰਾਬਰ, ਆਵੇ ਚੌੜੀ ਚਾਬੀ ਪਈ, ਚੌੜੀ ਪਈ ਮਾਰੀ ਨਾ।
ਆ ਰੇ ਆ ਲੈ। ਆ ਸਪਰੇਅ ਲੈਣ ਤੀ ਠੀਕ ਆ, ਲਾਟੂ ਆ ਗਿਆ ਤੇ ਪਾਨਾ ਆ ਗਿਆ ਹੈ। ਤੇ ਖੋਲ ਕੇ ਵੇਖਾਂ ਭੱਗ ਗਿਆ ਓਏ।
ਬਾਗੇ ਢਿੱਲਾ ਹੀ ਆ ਇਹਦੇ।
ਹੂੰ। ਖਲੋਇਆ ਦੋ ਮਿੰਟ ਲਾ ਲੈਂਦੇ।
ਕਾਤੋਂ ਨੀ ਬੜੀ
ਨਹੀਂ, ਸਾਰਾ ਫਿਕਸ ਹੀ ਆ ਇਹ।
ਨਹੀਂ ਆ ਦੇਖਿਆ ਢਿਊਰੀ ਵੱਖਰੀ, ਚੱਲ ਆਪੇ ਖੁੱਲ ਜੂਗੀ।
ਇਹ ਮਾਰ ਕੇ
ਸਾਡਾ ਰੋਜ਼ ਦਾ ਕੰਮ ਆ ਫਿਰ ਆ ਮਿੰਟੋ ਮਿੰਟ ਖੋਲ।
ਖੁੱਲ ਗਏ ਨਾ,
ਬਾਬਾ ਵਾਹ ਪਿੱਛੇ ਹੋਏ।
ਹਾਂ,
ਉਹ ਸਪਰੇਅ ਕਰਕੇ ਖੁੱਲੇ ਹੀ ਨਾ। ਪੁਰਾਣੇ ਵਿਖਾ ਕਿੱਥੇ ਸੁੱਟ ਤੇ।
ਆਹ ਪੁਰਾਣੇ ਮੇਰੇ ਕੋਲ ਆ। ਹਾਂ, ਜਿੱਥਨਾ ਪਟੀਚੀ ਵੀ ਗੇਰ ਵਾਲੇ ਮੁੱਠੇ ਦੀ।
ਸਹੀ ਸਪਰੇਅ ਮੜੀ, ਸਹੀ ਸਪਰੇਅ ਲੈ ਗਿਆ।
ਬੰਪਰ ਗਾੜੀਆਂ ਲਾ ਦੇ ਲੱਗੇ ਆ ਤੇ ਬੰਪਰ ਨੂੰ ਲੱਗੇ ਹੋਏ ਆ ਸਿੰਘ ਆਪਣੇ।
ਆਵੇ ਵਾਸ਼ਾਂ ਪਈਆਂ ਨੇ, ਖੋਲ ਲੈ ਤੇ ਵਾਸ਼ ਪਾ ਦੇ। ਮੈਂ ਕਾਲ ਹੀ ਲੈਣਾ ਠੀਕ ਹੈ ਮੇਰਾ।
ਹਾਂ, ਇੱਥੇ ਮਾਰੀ ਮੈਂ ਸਪਰੇ।
ਵੇਖੀ ਗੇਅਰ ਨਹੀਂ ਕਿੱਦਾਂ ਲੱਗਦੇ
ਇਹ ਕਿਹੜਾ ਕਿੱਦਾਂ ਜੁਗਾੜ ਬੰਨੀ ਨਾ
ਹਾਂ, ਇੱਥੇ ਰੱਖਤੇ ਜੀ।
ਓਏ ਉਹ ਯਾਰ, ਉੱਤੋਂ ਨਾ ਉਹਦੇ ਕਿਨਾਰੀਆਂ ਮਰੀਆਂ ਪਈਆਂ।
ਭਰਾਵਾ, ਪਹਿਲਾਂ ਟਾਇਰ ਕਰ
ਮੁੰਡੇ ਲੱਗੇ ਹੋਏ ਆ ਜੀ।
ਸਹੀ ਨੀ?
ਹੂੰ, ਫਿਰ ਮਾਰਦੇ ਬਾਗਾ ਸਾਰੇ ਇੰਜਨ ਤੇ ਓਏ।
ਪਾਲ ਸਾਹਿਬ ਲੱਗੇ ਹੋਏ ਆ, ਸਾਡਾ ਫੋਰਮੈਨ, ਫੋਰਮੈਨ ਸਾਹਿਬ।
ਪੱਤਰੀ ਨੂੰ ਕਰਦੇ ਲੈਟ ਵਾਲੀ ਨੂੰ ਓਏ, ਇੱਧਰ ਮਾਰਤਾ ਹੀ ਮੈਂ ਲੈਟ ਵਾਲੀ ਪੱਤਰੀ ਨੂੰ ਬੋਰ।
ਕਿਹੜੀ ਨੂੰ?
ਹਾਂ, ਲੈਟ ਵਾਲੀ ਪੱਤਰੀ ਕਿਹੜੀ ਅਗਲੇ ਬੰਨੇ ਲੱਗੀਆਂ ਜਿਹੜੀ।